ਹਾਂਜੀ ਗਾਇਸ, ਹੁਣ ਅਸੀਂ ਆ ਗਏ ਆ ਮੁਹੱਲਾ ਡੰਡਿਆਂ 'ਚ, ਹਨਾ। ਮੁਹੱਲਾ ਸਿੱਖਾਂ 'ਚ ਬੀਬੇ ਨਾਨਕੀ ਦਾ ਘਰ ਸੀ, ਹੁਣ ਮੁਹੱਲਾ ਡੰਡਿਆਂ 'ਚ ਆ ਗਿਆ ਮਾਤਾ ਗੁਰਦੁਆਰਾ ਕੋਠੜੀ ਸਾਹਿਬ। ਸਾਹਮਣੇ ਕੋਠੜੀ ਸਾਹਿਬ, ਜਿਹੜਾ ਕਿ ਗੁਰਦੁਆਰਾ ਸੇਹਰਾ ਸਾਹਿਬ ਦੇ ਬਿਲਕੁਲ ਸਾਹਮਣੇ ਆ, ਇਤਿਹਾਸਿਕ ਗੁਰਦੁਆਰਾ। ਇਹ ਕੋਠੜੀ ਸਾਹਿਬ ਗੁਰਦੁਆਰਾ ਏ, ਸਾਹਮਣੇ ਲੈ ਕੇ ਜਾਂਦੇ ਤੁਹਾਨੂੰ। ਆ ਗਏ ਗੁਰਦੁਆਰਾ ਕੋਠੜੀ ਸਾਹਿਬ। ਆਹ ਦੇਖੋ, ਇਹ ਗੁਰਦੁਆਰਾ ਦਾ ਇਤਿਹਾਸ ਲਿਖਿਆ ਹੋਇਆ। ਇੱਥੇ ਲੋਕਾਂ ਨੇ ਸ਼ਿਕਾਇਤ ਲਾਤੀ ਵੀ ਗੁਰੂ ਜੀ ਮੋਦੀ ਖਾਨੇ ਨੂੰ ਲੁਟਾ ਰਹੇ ਨੇ, ਤਾਂ ਉਹਨਾਂ ਨੇ ਗੁਰੂ ਸਾਹਿਬਾਂ ਨੂੰ ਹਿਸਾਬ ਕਿਤਾਬ ਲਿਆ, ਇੱਥੇ ਆ ਕੇ ਕੈਦ ਕਰਤਾ ਕੋਠੜੀ ਸਾਹਿਬ 'ਚ। 760 ਰੁਪਏ ਵਾਧੇ ਵਿੱਚ ਨਿਕਲਿਆ ਮੋਦੀ ਖਾਨੇ ਦੀ ਥਾਂ, ਤਾਂ ਬੜਾ ਖੁਸ਼ ਹੋਇਆ ਦੌਲਤ ਖਾਂ। ਦੌਲਤ ਖਾਂ ਦਾ ਮੋਦੀ ਖਾਨੇ ਦੇ ਵਿੱਚ ਇੱਥੇ ਗੁਰੂ ਜੀ ਨੂੰ ਰੱਖਿਆ ਗਿਆ ਸੀ ਰਾਤ।
ਚੱਪਲ ਕੈਸੇ ਲੱਗ ਰਹੀ ਹੈ?
ਚਲੋ ਬੱਸ ਨਹੀਂ ਬੇਟੇ, ਆਪਾਂ ਮੋਦੀ ਖਾਨੇ ਦੇ ਦੇਖਦੇ ਹਾਂ, ਹਨਾ। ਇਹ ਕੋਠੜੀ ਸਾਹਿਬ ਆ ਜਿੱਥੇ ਗੁਰੂ ਜੀ ਨੂੰ, ਇੱਥੇ ਬੇਟੇ ਗੁਰੂ ਜੀ ਨੂੰ ਪਨਿਸ਼ਮੈਂਟ ਲਈ ਵਾਸਤੇ ਇੱਥੇ ਰੱਖਿਆ ਸੀ ਗੁਰੂ ਨਾਨਕ ਦੇਵ ਜੀ ਨੂੰ। ਜਦੋਂ ਮੋਦੀ ਖਾਨੇ ਵਿੱਚ ਗੁਰੂ ਜੀ ਕਹਿੰਦੇ ਲੁਟਾਉਂਦੇ ਪਏ ਨੇ ਨਾ, ਜਦੋਂ ਉਹਨਾਂ ਨੇ ਕਿਹਾ ਵੀ ਗੁਰੂ ਜੀ ਮੋਦੀ ਖਾਨਾ ਲੁਟਾਈ ਜਾਂਦੇ ਨੇ, ਤਾਂ ਗੁਰੂ ਜੀ ਨੂੰ ਇੱਥੇ ਪਨਿਸ਼ਮੈਂਟ ਵਾਸਤੇ ਰਾਤ ਰੱਖਿਆ ਸੀ।
ਕੀ ਪਨਿਸ਼ਮੈਂਟ ਸੀ?
ਅੰਦਰ ਕੈਦ ਕਰਕੇ ਰੱਖਿਆ ਸੀ, ਜਿਵੇਂ ਜੇਲ੍ਹ ਨਹੀਂ ਹੁੰਦੀ, ਉਸ ਹਿਸਾਬ ਨਾਲ ਰੱਖਿਆ ਸੀ ਗੁਰੂ ਜੀ ਨੂੰ। ਤੋ ਚਲੋ ਦਰਬਾਰ ਚ ਅੰਦਰ ਦਰਸ਼ਨ ਕਰਨ ਆ ਜਾਓ। ਇਹ ਉਹ ਕਮਰਾ ਹੈ ਜਿੱਥੇ ਗੁਰੂ ਸਾਹਿਬਾਂ ਨੂੰ ਰੱਖਿਆ ਸੀ।
ਇਹਦੇ ਅੰਦਰ।
ਆਹ ਦੇਖੋ।
ਹੁਕਮਨਾਮਾ।
ਮੋਦੀ ਖਾਨੇ ਦਾ ਲੇਖਾ ਮੰਗਿਆ ਸੀ, ਪਰੰਤੂ ਮਹਾਰਾਜ ਦਾ ਵਾਧਾ ਨਿਕਲਣ ਕਰਕੇ ਨਵਾਬ ਨੂੰ ਸ਼ਰਮਿੰਦਾ ਹੋਣਾ ਪਿਆ। ਵਾਹਿਗੁਰੂ ਜੀ ਕਾ।
ਮੇਰਾ ਵੀ ਚੁੱਚੂ।
ਇਹ ਜੇਲ੍ਹ ਸੀ, ਇਹ ਜੇਲ੍ਹ ਸੀ।
ਇਹਦੇ ਅੰਦਰ ਬਿਠਾ
ਇਹਦੇ ਅੰਦਰ ਗੁਰੂ ਜੀ ਨੂੰ ਰੱਖਿਆ ਸੀ।
ਇੰਨੀ ਛੋਟੀ ਜਿਹੀ।
ਹਾਂ, ਇਹ ਜੇਲ੍ਹ ਸੀ ਜਿੱਥੇ ਗੁਰੂ ਜੀ ਨੂੰ ਰੱਖਿਆ ਸੀ। ਆਓ ਚੱਲੀਏ।
ਮੰਮਾ, ਉਹ ਜੇਲ੍ਹ ਹੈ ਸਾਰੀ ਵੱਡੀ ਵੱਡੀ।
ਇੱਥੇ ਗੁਰੂ ਨਾਨਕ ਸਾਹਿਬ ਨੂੰ ਰੱਖਿਆ ਸੀ।
ਕਿੰਨੇ ਦਿਨ? ਬਸ ਇੱਕ ਦਿਨ ਲਈ? ਇੱਕ ਦਿਨ ਲਈ?
ਵਾਹਿਗੁਰੂ ਜੀ। ਉਹ ਦੇਖੋ, ਦੌਲਤ ਖਾਂ ਹਿਸਾਬ ਮੰਗਦਾ, ਗੁਰੂ ਜੀ ਨੇ ਹਿਸਾਬ ਦੇ ਦਿੱਤਾ।
ਇੰਨਾ ਸਾਰਾ।
760 ਰੁਪਏ ਵਾਧਾ ਨਿਕਲਿਆ। ਗੁਰੂ ਸਾਹਿਬਾਂ ਦੀਆਂ ਕਰਾਮਾਤਾਂ। ਚਲੋ ਆਓ ਚੱਲੀਏ।
ਕਿੰਨੇ ਦਾ?
ਚਲੋ, ਇਹ ਸੀ ਗੁਰਦੁਆਰਾ ਸਾਹਿਬ ਕੋਠੜੀ ਸਾਹਿਬ। ਤਾਂ ਕੀ ਸਰਨ ਸਗਲ ਪੈ ਲਾਥੇ, ਦੁੱਖ ਬਿਨਸੇ ਸੁਖ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਬੁਲਾ ਦਿਓ ਬੇਟੇ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।